ਆ ਨਾ YouTube ਤੇ ਇੱਕ ਖਬਰ ਬੜੀ ਚੱਲਦੀ ਆ ਪੂਰੀ ਵਾਲਾ ਸੰਤ ਹਨਾ ਲੁਧਿਆਣੇ ਦਾ ਇਹ ਬੜੀ ਇਹਦੀ ਖਬਰ ਚੱਲਦੀ ਆ ਮੈਂ ਤਾਂ ਕਦੇ ਦੇਖਿਆ ਨਹੀਂ ਹੈਗਾ ਮੈਂ ਤਾਂ ਹੁਣ ਦੇਖਿਆ ਸੋਸ਼ਲ ਮੀਡੀਆ ਤੇ ਇਹਦੀ ਬੜੀ ਖਬਰ ਚੱਲਦੀ ਆ ਕਿ ਵੀ ਵੀਡੀਓ ਵਾਇਰਲ ਹੋ ਗਈ ਹੁਣੇ ਘਰੋਂ ਭੱਜਿਆ ਹੋਇਆ ਡੇਰੇ ਚੋਂ ਤੇ ਆ ਇਹਦਾ ਡੇਰਾ ਦੇਖੋ ਕਿੰਡਾ ਵੱਡਾ ਹਨਾ ਤਕੜਾ ਕੰਮ ਆ ਡੇਰਾ ਮੈਂ ਦੇਖਿਆ ਵੀਡੀਓ 'ਚ ਮੈਨੂੰ ਤਾਂ ਪਤਾ ਨਹੀਂ ਸੀ ਇਹਦੇ ਬਾਰੇ ਨਾ ਮੈਂ ਇਹਦੇ ਡੇਰੇ 'ਚ ਗਈਆਂ ਕਦੇ ਆ ਹੈਗਾ ਪੂਰੀ ਵਾਲਾ ਸੰਤ ਇਹਨੂੰ ਕਹਿੰਦੇ ਆ Swami Shankar Anand ਦਾ ਪਤਾ ਨਹੀਂ ਇਹਦਾ ਨਾਮ ਹਨਾ ਆ ਦੇਖੋ ਕਿ ਡਾਟ ਡੇਰਾ ਬਣਾਇਆ ਹੋਇਆ ਮੈਂ ਕਹਣੀ ਲੱਖਾਂ ਕਰੋੜਾਂ ਦੀ ਪ੍ਰਾਪਰਟੀ ਇਹਦੇ ਕੋਲੇ ਹੈ ਨਾ ਜਿਦੋਂ ਰੱਬ ਥੱਲੇ ਸੈੱਟ ਦਾ ਹੈ ਨਾ ਪਤਾ ਨਹੀਂ ਲੱਗਦਾ ਹੈਗਾ ਆ ਦੇਖੋ ਕਿੰਨੇ ਇਹਦੇ ਸ਼ਰਧਾਲੂ ਆ ਕਿੰਨਾ ਇਹਦਾ ਡੇਰਾ ਚੱਲਦਾ ਵਿੱਚ ਹੀ ਪਤਾ ਨਹੀਂ ਆਨਾਥ ਆਸ਼ਰਮ ਵੀ ਖੋਲਿਆ ਹੋਇਆ ਤੇ ਲੋਕੀ ਪਤਾ ਨਹੀਂ ਕਿਵੇਂ ਹੈ ਨਾ ਹਰੇਕ ਨੂੰ ਬਾਬਾ ਹੀ ਬਣਾ ਦਿੰਦੇ ਨੇ ਤੇ ਹੁਣ ਇਹਦੀ ਕਰਤੂਤਾਂ ਸਾਰੀਆਂ ਸਾਹਮਣੇ ਆ ਗਈਆਂ ਵੀਡੀਓ ਵਾਇਰਲ ਹੋ ਗਈ ਮੈਂ ਤਾਂ ਇਹੀ ਕਹਿਣਾ ਚਾਹੁੰਨੀ ਆ ਵੀ ਤੁਸੀਂ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੀਓ ਗ੍ਰੰਥ ਆ ਹੁਣ ਧਰਨੇ ਲਾਉਂਦੇ ਨੇ ਆਖੇ ਗ੍ਰਿਫਤਾਰ ਕਰੋ ਇਹਨੂੰ ਕੁਝ ਨਹੀਂ ਬਣਨਾ ਹਣ ਸਭ ਸਿੱਖਨ ਕੋ ਹੁਕਮ ਹੈ ਗੁਰਮਾਨੀਓ